ਧਰਤੀ ਦੇ ਉੱਤੇ ਇੱਕੋ ਇੱਕ ਪ੍ਰਾਣੀ ਆ, ਉਹਦਾ ਨਾਂ ਹੈ ਨੇਤਾ। ਉਹ ਨੇਤਾ ਜਿਹੜਾ ਕਿ ਆਪਣੀ ਮਾਂ ਵੀ ਬਦਲ ਲੈਂਦਾ। ਵੈਸੇ ਦੁਨੀਆ ਦੇ ਵਿੱਚ ਆਪਾਂ ਘਰ ਬਦਲ ਲੈਂਦੇ ਆਂ, ਗੱਡੀ ਬਦਲ ਲੈਂਦੇ ਆਂ, ਕੱਪੜੇ ਬਦਲ ਲੈਂਦੇ ਆਂ, ਖਾਣਾ ਬਦਲ ਲੈਂਦੇ ਆਂ, ਪਹਿਰਾਵਾ ਬਦਲ ਲੈਂਦੇ ਆਂ, ਪਰ ਇੱਕੋ ਇੱਕ ਜੀਵ ਜੰਤੂ ਆ, ਇੱਕੋ ਇੱਕ ਪ੍ਰਾਣੀ ਆ ਜਿਹੜਾ ਕਿ ਨੇਤਾ ਲੋੜ ਪੈਣ ਤੇ ਆਪਣੀ ਮਾਂ ਬਦਲਦਾ। ਇਹ ਕਹਿੰਦਾ ਕਿ ਮੇਰੀ ਮਾਂ ਪਾਰਟੀ ਪਹਿਲਾਂ ਫਲਾਣੀ ਸੀ, ਫਿਰ ਕਹਿੰਦਾ ਹੁਣ ਮੇਰੀ ਮਾਂ ਪਾਰਟੀ ਫਲਾਣੀ ਹੈ। ਜਿਹਨੇ ਆਪਣੀ ਮਾਂ ਬਦਲ ਲਈ, ਉਹ ਤੁਹਾਡਾ ਕਿੰਨਾ ਕੁ ਸਕਾ ਹੋਊਗਾ, ਸੋਚਿਓ ਜ਼ਰੂਰ। ਉਹਨੇ ਆਪਣੀ ਮਾਂ ਦੀ ਕਦਰ ਨਹੀਂ ਕੀਤੀ, ਤੁਹਾਡੀ ਕਦਰ ਸੁਆਹ ਕਰਨੀ ਆ, ਸੋਚਿਓ ਜ਼ਰੂਰ। ਜਿਹੜਾ ਗਿਰਗਿਟ ਨੂੰ ਮਾਤ ਪਾਉਂਦਾ ਰੰਗ ਬਦਲਣ ਲੱਗਾ, ਤੁਸੀਂ ਉਹਦੇ ਪਿੱਛੇ ਆਪਦੇ ਸੰਘ ਦਾ ਕਾਂ ਬਿਠਾ ਲੈਂਦੇ ਬੋਲ ਬੋਲ ਕੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਨਾ ਤੁਹਾਡੀ ਕੋਈ ਸੋਚ ਬਣੀ, ਉਹਦੀ ਤਾਂ ਜੰਮਦੇ ਦੀ ਹੈ ਨਹੀਂ ਸੀ, ਕਿਉਂਕਿ ਉਹਨੇ ਆਪਣੀ ਮਾਂ ਬਦਲ ਲਈ ਸੀ। ਇਸ ਕਰਕੇ ਮਾਂ ਬਦਲਣ ਵਾਲੇ ਨੇਤਾਵਾਂ ਨੂੰ ਐਤਕੀਂ ਪਰਖਿਓ, ਸਮਝਿਓ। ਤੁਹਾਡੀਆਂ ਮਾਵਾਂ ਸਲਾਮਤ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ। ਜੇਕਰ ਤੁਸੀਂ ਆਪਣੀ ਮਾਂ ਨੂੰ ਮੁਹੱਬਤ ਕਰਦੇ ਹੋ, ਇਹਨੂੰ ਸ਼ੇਅਰ ਕਰਿਓ, ਕਿਉਂਕਿ ਇਹ ਲੋੜ ਆ ਸਮੇਂ ਦੀ। ਐਤਕੀਂ ਨੇਤਾਵਾਂ ਨੇ ਮਾਵਾਂ ਬਹੁਤ ਬਦਲਣੀਆਂ। ਪੰਜਾਬ ਦੇ ਵਿੱਚ ਲੋੜ ਮੁਤਾਬਕ ਮਾਵਾਂ ਬਦਲਣ ਵਾਲੇ ਨੇਤਾ ਜਿਹੜੇ, ਉਹ ਨ੍ਹੇਰੀ ਉਠਾਉਂਦੇ ਹੁੰਦੇ ਆ।